ਹੋਏਗਾ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੋ ਹਜ਼ਾਰ ਚੌਵੀ ਪੱਚੀ ਦਾ ਬਜਟ ਪੇਸ਼ ਕਰਨਗੇ ਤੇ ਅੱਜ ਵੀ ਸਦਨ 'ਚ ਹੰਗਾਮੇ ਦੇ ਆਸਾਰ ਨੇ, ਤਾਂ ਭਲਕੇ ਬਜਟ ਤੇ ਚਰਚਾ ਹੋਏਗੀ। ਪੰਦਰਾਂ ਮਾਰਚ ਤੱਕ ਸੈਸ਼ਨ ਚੱਲੇਗਾ। ਸੋ ਅੱਜ ਖਜ਼ਾਨਾ ਮੰਤਰੀ ਹਰਪਾਲ ਚੀਮਾ ਦੇ ਵੱਲੋਂ ਸਾਲਾਨਾ ਬਜਟ ਪੇਸ਼ ਕੀਤਾ ਜਾਏਗਾ। ਸਵੇਰੇ ਦਸ ਵਜੇ ਬਜਟ ਪੇਸ਼ ਕੀਤਾ ਜਾਏਗਾ ਤੇ ਸਦਨ 'ਚ ਅੱਜ ਵੀ ਹੰਗਾਮੇ ਦੇ ਆਸਾਰ ਨੇ ਤੇ ਭਲਕੇ ਇਸ ਬਜਟ ਤੇ ਚਰਚਾ ਹੋਏਗੀ। ਇੱਕ ਮਾਰਚ ਤੋਂ ਲੈ ਕੇ ਪੰਦਰਾਂ ਮਾਰਚ ਤੱਕ ਵਿਧਾਨ ਸਭਾ ਦਾ ਇਜਲਾਸ ਚੱਲੇਗਾ। ਸੋ ਪੰਜਾਬ ਵਿਧਾਨ ਸਭਾ ਦਾ ਜੋ ਬਜਟ ਇਜਲਾਸ ਹੈ, ਲਗਾਤਾਰ ਜਾਰੀ ਹੈ ਤੇ ਅੱਜ ਕਾਰਵਾਈ ਦਾ ਤੀਜਾ ਦਿਨ ਹੈ। ਪੰਜ ਮਾਰਚ ਯਾਨੀ ਕਿ ਅੱਜ ਖਜ਼ਾਨਾ ਮੰਤਰੀ ਹਰਪਾਲ ਚੀਮਾ ਦੇ ਵੱਲੋਂ ਪੰਜਾਬ ਦਾ ਸਾਲਾਨਾ ਬਜਟ ਪੇਸ਼ ਕੀਤਾ ਜਾਏਗਾ। ਸਵੇਰੇ ਦਸ ਵਜੇ ਪੰਜਾਬ ਦਾ ਬਜਟ ਪੇਸ਼ ਕਰਨਗੇ ਹਰਪਾਲ ਸਿੰਘ ਚੀਮਾ। ਦੋ ਹਜ਼ਾਰ ਚੌਵੀ ਤੇ ਪੱਚੀ ਦਾ ਬਜਟ ਪੇਸ਼ ਕੀਤਾ ਜਾਏਗਾ। ਬਜਟ ਦੇ ਵਿੱਚ ਕੀ ਕੁਝ ਅਹਿਮ ਹੋਏਗਾ, ਇਹ ਵੇਖਣਾ ਇਹ ਵੇਖਣਾ ਅਹਿਮ ਹੋਏਗਾ। ਤੇ ਇਸੇ ਖਬਰ ਤੇ ਜਾਣਕਾਰੀ ਦੀ ਸਾਂਝ ਪਾਉਣਗੇ ਸਾਡੇ ਨਾਲ ਸਾਡੇ ਸਹਿਯੋਗੀ ਰਵਿੰਦਰ ਮੀਤ, ਲਾਈਵ ਜੁੜੇ ਨੇ। ਗੱਲਬਾਤ ਕਰਾਂਗੇ ਕਿ ਆਖਰ ਅੱਜ ਦੇ ਬਜਟ ਇਜਲਾਸ ਦੇ ਵਿੱਚ ਕੀ ਕੁਝ ਅਹਿਮ ਹੋਏਗਾ। ਰਵਿੰਦਰ, ਅੱਜ ਦਾ ਬਜਟ ਇਜਲਾਸ ਦਸ ਵਜੇ ਕਾਰਵਾਈ ਸ਼ੁਰੂ ਹੋਣੀ ਹੈ ਤੇ ਅੱਜ ਵੀ ਹੰਗਾਮੇ ਦੇ ਆਸਾਰ ਨੇ। ਕੀ ਕੁਝ ਸੰਭਾਵਨਾਵਾਂ ਨੇ ਬਜਟ ਇਜਲਾਸ ਨੂੰ ਲੈ ਕੇ, ਅੱਜ ਦੇ ਅੱਜ ਦੇ ਇਸ ਬਜਟ ਪੇਸ਼ ਕਰਨ ਨੂੰ ਲੈ ਕੇ?
ਬਿਲਕੁਲ ਜ਼ਾਹਿਰ ਤੌਰ ਤੇ ਰੁਚੀ, ਅੱਜ ਵੀ ਜਿਹੜੀਆਂ ਸੰਭਾਵਨਾਵਾਂ ਇਹ ਇਹ ਵੀ ਇਹੀ ਹੈਗੀਆਂ ਕਿ ਜਿਹੜੇ ਵਿਰੋਧੀ ਧਿਰਾਂ ਹੈਗੀਆਂ ਅੱਜ ਹੰਗਾਮਾ ਜ਼ਰੂਰ ਕਰਨਗੀਆਂ, ਪੰਜਾਬ ਸਰਕਾਰ ਨੂੰ ਜ਼ਰੂਰ ਘੇਰਨਗੀਆਂ। ਅੱਜ ਦਸ ਵਜੇ ਬਜਟ ਦੀ ਸ਼ੁਰੂਆਤ ਹੋਏਗੀ, ਗਿਆਰਾਂ ਵਜੇ ਬਜਟ ਪੇਸ਼ ਹੋਏਗਾ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਇਹ ਬਜਟ ਪੇਸ਼ ਕਰਨਗੇ। ਬਜਟ ਦੇ ਵਿੱਚ ਜ਼ਿਆਦਾਤਰ ਗੱਲ ਕਰੀਏ ਤਾਂ ਸਿਹਤ, ਸਿੱਖਿਆ ਤੇ ਸਿੰਚਾਈ ਦੇ ਮਸਲੇ ਦੇ ਉੱਤੇ ਜ਼ਿਆਦਾ ਬਜਟ ਰੱਖਣ ਦੀ ਤਿਆਰੀ ਕੀਤੀ ਜਾਏਗੀ ਪੰਜਾਬ ਸਰਕਾਰ ਵੱਲੋਂ। ਨਾਲ ਨਾਲ ਕਿਉਂਕਿ ਲੋਕ ਸਭਾ ਚੋਣਾਂ ਵੀ ਹੈਗੀਆਂ ਨੇ ਇਸੇ ਸਾਲ, ਉਸੇ ਮੱਦੇਨਜ਼ਰ ਰੱਖਦੇ ਹੋਏ ਨੌਜਵਾਨਾਂ ਨੂੰ ਲੈ ਕੇ ਜਾਂ ਕਿਸਾਨਾਂ ਨੂੰ ਲੈ ਕੇ ਵੀ ਬਹੁਤ ਸਾਰੇ ਐਲਾਨ ਇਸ ਬਜਟ ਦੇ ਵਿੱਚ ਹੋ ਸਕਦੇ ਨੇ।
ਹੂੰ
ਹਾਲਾਂਕਿ ਜਿਵੇਂ ਤੁਸੀਂ ਜ਼ਿਕਰ ਵੀ ਕੀਤਾ ਕਿ ਕੱਲ ਬੇਹੱਦ ਜ਼ਿਆਦਾ ਹੰਗਾਮਾ ਹੋਇਆ, ਬਹੁਤ ਜ਼ਿਆਦਾ ਜਿਹੜਾ ਤਲਖੀ ਵਾਲਾ ਰੁਖ ਪੰਜਾਬ ਦੇ ਮੁੱਖ ਮੰਤਰੀ ਦਾ ਵੀ ਦੇਖਣ ਨੂੰ ਮਿਲਿਆ ਤੇ ਵਿਰੋਧੀ ਧਿਰ ਦੇ ਨੇਤਾ ਜਿਹੜੇ ਹੈਗੇ ਨੇ ਪ੍ਰਤਾਪ ਸਿੰਘ ਬਾਜਵਾ, ਉਹਨਾਂ ਦਾ ਵੀ ਰੁਖ ਦਿਖਿਆ। ਹਾਲਾਂਕਿ ਨਿੱਜੀ ਟਿੱਪਣੀਆਂ ਜ਼ਰੂਰ ਇੱਕ ਦੂਜੇ ਦੇ ਉੱਤੇ ਕੀਤੀਆਂ ਗਈਆਂ, ਤਾਂ ਉਸ ਦੇ ਉੱਤੇ ਕਾਫੀ ਜਿਹੜੀ ਨਿੰਦਾ ਵੀ ਜਿਹੜੇ ਹੈਗੇ ਆ ਜਿਹੜੇ ਬੁੱਧੀਜੀਵੀ ਆ ਉਹਨਾਂ ਵੱਲੋਂ ਕੀਤੀ ਗਈ। ਹਾਲ ਫਿਲਹਾਲ ਦੀ ਗੱਲ ਕਰੀਏ ਤਾਂ ਅੱਜ ਇਹ ਜਦੋਂ ਦਸ ਵਜੇ ਸੈਸ਼ਨ ਹੋਏਗਾ ਤਾਂ ਜ਼ਾਹਿਰ ਤੌਰ ਤੇ ਕਾਂਗਰਸ ਵੱਲੋਂ ਅੱਜ ਵੀ ਘੇਰਨ ਦੀ ਪੂਰੀ ਤਿਆਰੀ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਐਂਟਰੀ ਕੀਤੀ ਜਾਏਗੀ। ਹਾਲ ਫਿਲਹਾਲ ਦੇਖਣਾ ਹੋਏਗਾ ਕਿ ਬਜਟ ਸੈਸ਼ਨ ਦੇ ਵਿੱਚ ਅੱਜ ਕੀ ਕੀ ਹੁੰਦਾ, ਕੀ ਕੀ ਬਜਟ ਦੇ ਵਿੱਚ ਪ੍ਰੋਵੀਜ਼ਨ ਰੱਖੇ ਜਾਂਦੇ ਆ। ਹਰਪਾਲ ਸਿੰਘ ਚੀਮਾ ਪੂਰੀ ਤਿਆਰੀ ਦੇ ਨਾਲ ਅੱਜ ਜਿਹੜਾ ਸਦਨ ਦੇ ਅੰਦਰ ਬਜਟ ਪੇਸ਼ ਕਰਨ ਲਈ ਆਉਣਗੇ।
ਹਾਂ ਬਿਲਕੁਲ ਰਵਿੰਦਰ, ਜੇ ਅਸੀਂ ਇਸ ਬਜਟ ਦੇ ਸਮੇਂ ਦੀ ਗੱਲ ਕਰੀਏ ਤਾਂ ਕਾਫੀ ਅਹਿਮ ਹੈ ਸਮਾਂ, ਕਿਉਂਕਿ ਲੋਕ ਸਭਾ ਚੋਣਾਂ ਤੋਂ ਐਨ ਪਹਿਲਾਂ ਇਸ ਨੂੰ ਅਸੀਂ ਵੋਟਾਂ ਵਾਲਾ ਬਜਟ ਵੀ ਕਹਿ ਰਹੇ ਹਾਂ। ਤਾਂ ਜ਼ਾਹਰ ਹੈ ਕਿ ਇਸ ਦੇ ਵਿੱਚ ਲੋਕ ਲੁਭਾਵਣੀਆਂ ਨੀਤੀਆਂ ਜ਼ਰੂਰ ਹੋਣਗੀਆਂ, ਸਕੀਮਾਂ ਜ਼ਰੂਰ ਹੋਣਗੀਆਂ, ਜਿਸ ਦੇ ਨਾਲ ਲੋਕਾਂ ਨੂੰ ਲੁਭਾਇਆ ਜਾਏ, ਲੋਕਾਂ ਦੇ ਵਿੱਚ ਪਹੁੰਚਿਆ ਜਾਏ, ਲੋਕਾਂ ਦੇ ਦਾ ਜੋ ਵੋਟ ਹੈ ਆਪਣੇ ਵੱਲ ਖਿੱਚਿਆ ਜਾਏ।
ਬਿਲਕੁਲ, ਜ਼ਾਹਿਰ ਤੌਰ ਤੇ ਲੋਕ ਸਭਾ ਚੋਣਾਂ ਹੈਗੀਆਂ ਨੇ, ਇਸ ਕਰਕੇ ਨੌਜਵਾਨਾਂ ਨੂੰ ਰੋਜ਼ਗਾਰ ਦੇਣ ਦੇ ਵਾਸਤੇ ਵੀ ਕਈ ਬਾਤ ਗੱਲਾਂ ਬਾਤਾਂ ਇਸ ਬਜਟ ਦੇ ਵਿੱਚ ਹੋ ਸਕਦੀਆਂ। ਇੱਕ ਮੰਗ ਕੱਲ ਜਿਹੜੀ ਆਪੋਜੀਸ਼ਨ ਪਾਰਟੀਆਂ ਨੇ ਉਹਨਾਂ ਵੱਲੋਂ ਕੀਤੀ ਗਈ ਸੀ, ਹਾਲਾਂਕਿ ਬੀਜੇਪੀ ਪੰਜਾਬ ਵੱਲੋਂ ਵੀ ਇਹ ਮੰਗ ਕੀਤੀ ਗਈ ਸੀ ਕਿ ਐਮਐਸਪੀ ਦੇ ਲਈ ਬਜਟ ਦੇ ਵਿੱਚ ਪ੍ਰੋਵੀਜ਼ਨ ਰੱਖਿਆ ਜਾਵੇ, ਕਿਸਾਨੀ ਦੇ ਲਈ ਪ੍ਰੋਵੀਜ਼ਨ ਰੱਖਿਆ ਜਾਵੇ, ਕਿਉਂਕਿ ਇਹ ਦਾਅਵਾ ਜਿਹੜਾ ਹੈਗਾ ਖੁਦ ਮੁੱਖ ਮੰਤਰੀ ਜਦੋਂ ਸੱਤਾ ਦੇ ਵਿੱਚ ਨਹੀਂ ਆਏ ਸੀ ਉਦੋਂ ਖੁਦ ਕਰਦੇ ਸੀ, ਅਨਮੋਲ ਗਗਨ ਮਾਨ ਉਹ ਵੀ ਕਹਿੰਦੇ ਹੋਏ ਨਜ਼ਰ ਆਏ ਸੀ।
ਹੂੰ
ਤਾਂ ਇਹੀ ਫੋਕਸ ਜਿਹੜਾ ਹੈਗਾ ਵਿਰੋਧੀ ਧਿਰਾਂ ਵੱਲੋਂ ਰੱਖਿਆ ਜਾ ਰਿਹਾ ਕਿ ਬਜਟ ਦੇ ਵਿੱਚ ਐਮਐਸਪੀ ਨੂੰ ਲੈ ਕੇ ਪ੍ਰੋਵੀਜ਼ਨ ਜ਼ਰੂਰ ਰੱਖਿਆ ਜਾਵੇ, ਕਿਉਂਕਿ ਦਾਅਵਾ ਆਮ ਆਦਮੀ ਪਾਰਟੀ ਵੱਲੋਂ ਕੀਤਾ ਗਿਆ ਸੀ। ਇਸ ਤੋਂ ਇਲਾਵਾ ਮਹਿਲਾਵਾਂ ਨੂੰ ਲੈ ਕੇ ਕੀ ਹਜ਼ਾਰ ਰੁਪਏ ਦਿੱਤਾ ਜਾਂਦਾ, ਐਲਾਨਿਆ ਜਾਂਦਾ, ਕਿਉਂਕਿ ਦਿੱਲੀ ਦੇ ਵਿੱਚ ਇਹ ਐਲਾਨ ਕਰ ਦਿੱਤਾ ਗਿਆ, ਤੇ ਹੁਣ ਪੰਜਾਬ ਦੇ ਵਿੱਚ ਕੀ ਇਹ ਐਲਾਨ ਹੋਏਗਾ ਕਿ ਮਹਿਲਾਵਾਂ ਨਾਲ ਜੋ ਵਾਅਦਾ ਕੀਤਾ ਗਿਆ ਸੀ ਉਹ ਹਜ਼ਾਰ ਰੁਪਇਆ ਮਹਿਲਾਵਾਂ ਨੂੰ ਮਿਲੇਗਾ।
ਹੂੰ
ਇਸ ਤੋਂ ਇਲਾਵਾ ਰੋਜ਼ਗਾਰ ਦੇ ਮਸਲੇ ਨੇ, ਹੋਰ ਬਹੁਤ ਸਾਰੇ ਮਸਲੇ ਨੇ, ਉਹਨਾਂ ਤੇ ਵੀ ਅੱਜ ਬਜਟ ਦੇ ਵਿੱਚ ਪ੍ਰੋਵੀਜ਼ਨ ਰੱਖਿਆ ਜਾ ਸਕਦਾ।
ਬਿਲਕੁਲ ਰਵਿੰਦਰ, ਜੇ ਵਿਰੋਧੀ ਧਿਰਾਂ ਦੀ ਗੱਲ ਕੀਤੀ ਜਾਏ, ਕੱਲ ਸਦਨ 'ਚ ਅਸੀਂ ਬੇਹੱਦ ਹੰਗਾਮਾ ਦੇਖਿਆ, ਤੂ ਤੜਾਕ ਦੀ ਸਥਿਤੀ ਬਣੀ, ਨਿੱਜੀ ਟਿੱਪਣੀਆਂ ਹੋਈਆਂ, ਤਾਂ ਬੀਜੇਪੀ ਦੇ ਵੱਲੋਂ ਸਦਨ ਦੇ ਬਾਹਰ ਪ੍ਰਦਰਸ਼ਨ ਕੀਤਾ ਗਿਆ। ਤੇ ਅੱਜ ਵਿਰੋਧੀਆਂ ਦੇ ਸੁਰ ਕਿਹੋ ਜਿਹੇ ਹੋਣਗੇ, ਵਿਰੋਧੀਆਂ ਦਾ ਰੁਖ ਕਿਹੋ ਜਿਹਾ ਹੋਏਗਾ, ਕਿ ਸਦਨ ਦੇ ਅੰਦਰ ਵਿਰੋਧੀ ਜਾਣਗੇ ਜਾਂ ਫਿਰ ਕੱਲ ਦੇ ਨਿੱਜੀ ਹਮਲਿਆਂ ਤੋਂ ਬਾਅਦ ਵਿਰੋਧੀਆਂ ਦੇ ਵੱਲੋਂ ਕੁਝ ਐਲਾਨ ਕੀਤਾ ਗਿਆ ਹੈ, ਬਾਈਕਾਟ ਹੋ ਸਕਦਾ ਹੈ, ਵਿਰੋਧੀ ਧਿਰਾਂ ਨੂੰ ਲੈ ਕੇ ਕੀ ਕੁਝ ਜਾਣਕਾਰੀ ਹੈ?
ਬਿਲਕੁਲ, ਦੇਖੋ ਅੱਜ ਇਸ ਸਾਲ ਦਾ ਸਭ ਤੋਂ ਸਭ ਤੋਂ ਅਹਿਮ ਦਿਨ ਹੈ। ਅਹਿਮ ਦਿਨ ਇਸ ਕਰਕੇ ਕਿਉਂਕਿ ਅੱਜ ਬਜਟ ਪੇਸ਼ ਹੋਣਾ। ਪੰਜਾਬ ਦੇ ਲਈ ਅੱਜ ਦਾ ਦਿਨ ਬਹੁਤ ਵੱਡਾ ਹੈ। ਅੱਜ ਦੇ ਦਿਨ ਦੀ ਰੂਪ ਰੇਖਾ ਆਉਣ ਵਾਲੇ ਸਮੇਂ ਦੇ ਵਿੱਚ ਸਪਸ਼ਟ ਹੋਏਗੀ ਕਿ ਪੰਜਾਬ ਦੇ ਵਿੱਚ ਕਿਸ ਤਰੀਕੇ ਦੀ ਡਿਵੈਲਪਮੈਂਟ ਹੋਏਗੀ, ਕਿਸ ਤਰੀਕੇ ਦਾ ਕੰਮ ਹੋਏਗਾ। ਤਾਂ ਜ਼ਾਹਿਰ ਤੌਰ ਤੇ ਇਸ ਖਾਸ ਦਿਨ ਦੇ ਲਈ ਆਪੋਜੀਸ਼ਨ ਵੱਲੋਂ ਖਾਸ ਤਿਆਰੀਆਂ ਕੀਤੀਆਂ ਜਾਣਗੀਆਂ ਕਿ ਸੱਤਾ ਧਿਰ ਨੂੰ ਘੇਰਿਆ ਜਾਵੇ, ਸੱਤਾ ਧਿਰ ਤੋਂ ਵੱਧ ਤੋਂ ਵੱਧ ਐਲਾਨ ਕਰਵਾਉਣ ਦੇ ਲਈ ਦਬਾਅ ਪਾਇਆ ਜਾਵੇ, ਪੰਜਾਬ ਦੇ ਵਿੱਚ ਡਿਵੈਲਪਮੈਂਟ ਲਈ ਦਬਾਅ ਪਾਇਆ ਜਾਵੇ।
ਹੂੰ
ਤਾਂ ਇਹ ਜ਼ਾਹਿਰ ਤੌਰ ਤੇ ਆਪੋਜੀਸ਼ਨ ਦੇ ਵਿੱਚ ਬੈਠੀਆਂ ਪਾਰਟੀਆਂ ਇਹ ਜ਼ਰੂਰ ਅੱਜ ਦੇ ਦਿਨ ਪਲੈਨਿੰਗ ਜ਼ਰੂਰ ਕਰਨਗੀਆਂ, ਕਿਉਂਕਿ ਅੱਜ ਦੇ ਦਿਨ ਇਹ ਬਜਟ ਨੂੰ ਲੈ ਕੇ ਸੱਤਾ ਧਿਰ ਜਿਹੜੀ ਹੈਗੀ ਉਹ ਲੀਨੀਐਂਟ ਨਹੀਂ ਦਿਖਾਈ ਦੇ ਸਕਦੀ। ਤਾਂ ਇਸ ਕਰਕੇ ਜ਼ਾਹਿਰ ਤੌਰ ਤੇ ਬੀਜੇਪੀ ਵੱਲੋਂ, ਚਾਹੇ ਉਹਨਾਂ ਦੇ ਵਿਧਾਇਕ ਦੋ ਨੇ ਜਾਂ ਫਿਰ ਅਕਾਲੀ ਦਲ ਹੋਵੇ ਜਾਂ ਫਿਰ ਕਾਂਗਰਸ ਹੋਵੇ, ਤਮਾਮ ਪਾਰਟੀਆਂ ਵੱਲੋਂ ਜ਼ਰੂਰ ਬਜਟ ਤੇ ਧਿਆਨ ਰੱਖਿਆ ਜਾਏਗਾ ਤੇ ਬਜਟ ਤੇ ਧਿਆਨ ਦੇ ਰੱਖਣ ਦੇ ਨਾਲ ਨਾਲ ਸਰਕਾਰ ਨੂੰ ਘੇਰਿਆ ਵੀ ਜਾਏਗਾ।
ਹੂੰ
ਹਾਲ ਫਿਲਹਾਲ ਅਗਰ ਕੱਲ ਦੀ ਗੱਲ ਕਰੀਏ ਤਾਂ ਤਾਲੇ ਨੂੰ ਲੈ ਕੇ ਬੜੀ ਸਿਆਸਤ ਹੋਈ ਕਿ ਮੁੱਖ ਮੰਤਰੀ ਇਹ ਕਹਿੰਦੇ ਹੋਏ ਨਜ਼ਰ ਆਏ ਕਿ ਅੰਦਰੋਂ ਤਾਲਾ ਲਾ ਦਿਓ ਤਾਂ ਕਿ ਆਪੋਜੀਸ਼ਨ ਦੇ ਜਿਹੜੇ ਵੀ ਲੀਡਰ ਹੈਗੇ ਆ ਉਹ ਬਾਹਰ ਨਾ ਜਾ ਸਕਣ ਅਤੇ ਅੰਦਰ ਬੈਠ ਕੇ ਮੇਰਾ ਭਾਸ਼ਣ ਸੁਣਨ, ਇਹ ਪੂਰੀ ਕਾਰਵਾਈ ਸੁਣਨ।
ਹੂੰ
ਤਾਂ ਇਹ ਜਿਹੜਾ ਪੂਰਾ ਮਾਹੌਲ ਜੋ ਕੱਲ ਸੈਸ਼ਨ ਦੇ ਵਿੱਚ ਬਣਿਆ ਤਾਂ ਉਹ ਬੇਹੱਦ ਜ਼ਿਆਦਾ ਤਲਖੀ ਵਾਲਾ ਬਣਿਆ। ਤਾਂ ਉਸ ਤਰੀਕੇ ਦਾ ਮਾਹੌਲ ਕਿਤੇ ਅੱਜ ਤਾਂ ਨਹੀਂ ਬਣੇਗਾ ਕਿ ਅੱਜ ਬਜਟ ਧਿਆਨ ਦੇ ਨਾਲ ਆਪੋਜੀਸ਼ਨ ਵੱਲੋਂ ਸੁਣਿਆ ਜਾਏਗਾ, ਕਿਉਂਕਿ ਆਪੋਜੀਸ਼ਨ ਵੱਲੋਂ ਬਜਟ ਧਿਆਨ ਨਾਲ ਸੁਣਨਾ ਬੇਹੱਦ ਜ਼ਿਆਦਾ ਜ਼ਰੂਰੀ ਹੁੰਦਾ ਕਿ ਵੈਲ ਦੇ ਵਿੱਚ ਅੱਜ ਵੀ ਆ ਕੇ ਆਪੋਜੀਸ਼ਨ ਵੱਲੋਂ ਵਿਰੋਧ ਕੀਤਾ ਜਾਏਗਾ, ਕਿਉਂਕਿ ਕਾਂਗਰਸ ਲਗਾਤਾਰ ਵੈਲ ਦੇ ਵਿੱਚ ਖੜੀ ਹੋਈ ਦਿਖਾਈ ਦਿੰਦੀ ਸੀ।
ਹੂੰ ਬਿਲਕੁਲ।
ਕੱਲ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਵੈਲ ਵਿੱਚ ਕਾਂਗਰਸ ਦੇ ਤਮਾਮ ਵਿਧਾਇਕ ਖੜੇ ਹੋਏ ਦਿਖਾਈ ਦੇ ਦਿੱਤੇ। ਹਾਲਾਂਕਿ ਸੁਖਵਿੰਦਰ ਕੋਟਲੀ ਉਹਨਾਂ ਦੇ ਉੱਤੇ ਨਿੱਜੀ ਟਿੱਪਣੀਆਂ, ਕਿਉਂਕਿ ਦਲਿਤ ਸੀਟ ਨੂੰ ਉਹ ਕੰਸਰਨ ਕਰਦੇ ਨੇ, ਤਾਂ ਰਿਪਰੈਜ਼ੈਂਟ ਕਰਦੇ ਨੇ, ਤਾਂ ਉਹਨਾਂ ਤੇ ਜੋ ਟਿੱਪਣੀ ਕੀਤੀ ਉਹ ਵੀ ਕਾਫੀ ਵਿਵਾਦ ਦਾ ਸਬੱਬ ਰਿਹਾ।
ਹੂੰ ਬਿਲਕੁਲ ਬਿਲਕੁਲ
ਤਾਂ ਹਾਲ ਫਿਲਹਾਲ ਦੇਖਣਾ ਹੋਏਗਾ ਕਿ ਉਹੋ ਜਿਹਾ ਮਾਹੌਲ ਅੱਜ ਵੀ ਬਣਦਾ ਹੈ ਜਾਂ ਨਹੀਂ।
ਹਾਂ ਬਿਲਕੁਲ ਰਵਿੰਦਰ, ਤੁਸੀਂ ਸਹੀ ਕਿਹਾ ਕਿ ਅੱਜ ਦੇਖਣਾ ਹੋਏਗਾ ਕਿ ਜੋ ਇਜਲਾਸ ਦੇ ਸੈਸ਼ਨ ਦੀ ਕਾਰਵਾਈ ਹੈ ਉਹ ਹੰਗਾਮੇਦਾਰ ਰਹੇਗੀ ਜਾਂ ਜਾਂ ਵਿਰੋਧੀ ਚੁੱਪਚਾਪ ਬੈਠ ਕੇ ਬਜਟ ਸੁਣਨਗੇ। ਪਰ ਰਵਿੰਦਰ, ਤੁਸੀਂ ਗਰਾਊਂਡ ਤੇ ਰਹਿੰਦੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ, ਤੁਸੀਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਕਿ ਉਹਨਾਂ ਨੂੰ ਕੀ ਕੁਝ ਉਮੀਦਾਂ ਨੇ ਬਜਟ ਤੋਂ ਜਾਂ ਸਰਕਾਰ ਤੋਂ, ਕੀ ਕੁਝ ਚਾਹੁੰਦੇ ਨੇ ਹੁਣ ਉਹ?
ਬਿਲਕੁਲ, ਜ਼ਾਹਿਰ ਤੌਰ ਤੇ ਨੌਜਵਾਨਾਂ ਨੂੰ ਤਾਂ ਰੋਜ਼ਗਾਰ ਦਾ ਜਿਹੜਾ ਮਸਲਾ ਹੈਗਾ ਸਭ ਤੋਂ ਵੱਡਾ ਮਸਲਾ ਹੁੰਦਾ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਹੈਗੇ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਵਿੱਚ ਸਭ ਦੇਸ਼ ਤੋਂ ਸਭ ਤੋਂ ਜ਼ਿਆਦਾ ਪਾਸਪੋਰਟ ਬਣ ਰਹੇ ਨੇ, ਤਾਂ ਨੌਜਵਾਨਾਂ ਨੂੰ ਇੱਥੇ ਕਿਵੇਂ ਰੱਖਣਾ, ਉਹ ਪਾਵਰ ਜਿਹੜੀ ਨੌਜਵਾਨਾਂ ਦੇ ਵਿੱਚ ਹੈਗੀ ਆ ਉਸ ਨੂੰ ਪੰਜਾਬ ਦੇ ਵਿੱਚ ਕਿਵੇਂ ਯੂਜ਼ ਕਰਨਾ, ਇਸ ਲਈ ਨੌਜਵਾਨ ਸਭ ਤੋਂ ਜ਼ਿਆਦਾ ਉਮੀਦ ਕਰਦੇ ਨੇ ਕਿ ਰੋਜ਼ਗਾਰ ਦੇ ਮੌਕੇ ਪੈਦਾ ਕੀਤੇ ਜਾਣ ਪੰਜਾਬ ਦੇ ਵਿੱਚ।
ਹੂੰ
ਕਿਸਾਨੀ ਉਮੀਦ ਕਰ ਰਹੀ ਹੈ ਕਿ ਉਹਨਾਂ ਲਈ ਐਮਐਸਪੀ ਦੀ ਲੜਾਈ ਜਿਹੜੀ ਲਗਾਤਾਰ ਚੱਲ ਰਹੀ ਆ, ਤਾਂ ਐਮਐਸਪੀ ਪੰਜਾਬ ਸਰਕਾਰ ਦੇਵੇ, ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਇਹ ਦਾਅਵਾ ਕੀਤਾ ਗਿਆ ਸੀ ਕਿ ਅਸੀਂ ਐਮਐਸਪੀ ਦੇ ਸਕਦੇ ਹਾਂ।
ਹੂੰ
ਐਮਐਸਪੀ ਦੇ ਗਰੰਟੀ ਕਾਨੂੰਨ ਦੇ ਲਈ ਹਾਲਾਂਕਿ ਲੜਾਈ ਲੜੀ ਜਾ ਰਹੀ ਹੈ, ਤਾਂ ਕਿਸਾਨੀ ਸਭ ਤੋਂ ਜ਼ਿਆਦਾ ਜਿਹੜੀ ਉਮੀਦ ਕਰ ਰਹੀ ਹੈ ਕਿ ਕਿਸਾਨੀ ਦੇ ਲਈ ਕੀ ਕਿਸ ਤਰੀਕੇ ਦਾ ਜਿਹੜਾ ਇਹ ਹੈਗਾ ਕਿ ਜਿਹੜਾ ਬਜਟ ਦੇ ਵਿੱਚ ਪ੍ਰੋਵੀਜ਼ਨ ਰੱਖਿਆ ਜਾਏਗਾ। ਇਸ ਤੋਂ ਇਲਾਵਾ ਮਹਿਲਾਵਾਂ, ਜਿਵੇਂ ਅਸੀਂ ਪਹਿਲਾਂ ਵੀ ਜ਼ਿਕਰ ਕਰ ਰਹੇ ਸੀ ਕਿ ਮਹਿਲਾਵਾਂ ਨੂੰ ਬੜੀ ਉਮੀਦ ਹੈਗੀ ਆ ਕਿ ਹਜ਼ਾਰ ਰੁਪਏ ਅਗਰ ਮਹਿਲਾਵਾਂ ਨੂੰ ਦਿੱਤਾ ਜਾਂਦਾ ਜਿਸ ਤਰੀਕੇ ਦਾ ਵਾਅਦਾ ਕੀਤਾ ਗਿਆ ਸੀ, ਤਾਂ ਮਹਿਲਾਵਾਂ ਨੂੰ ਵੀ ਇਹ ਉਮੀਦ ਹੈਗੀ ਕਿ ਸ਼ਾਇਦ ਇਸ ਵਾਰ ਇਹ ਐਲਾਨ ਕਰ ਦਿੱਤਾ ਜਾਵੇ।
ਬਿਲਕੁਲ
ਤਾਂ ਹਰ ਤਬਕੇ ਦੇ ਵਿੱਚ ਉਮੀਦ ਤਾਂ ਹੁੰਦੀ ਹੈ, ਬਜਟ ਜ਼ਾਹਿਰ ਤੌਰ ਤੇ ਹੁੰਦੀ ਹੈ ਕਿ ਕੋਈ ਬਜਟ ਅਹਿਮ ਹਿੱਸਾ ਹੁੰਦਾ ਪੰਜਾਬ ਦਾ।
ਬਿਲਕੁਲ ਹੂੰ
ਇਹ ਬਜਟ ਹੀ ਤੈਅ ਹੁੰਦਾ ਕਿ ਅੱਗੇ ਕਿਸ ਤਰੀਕੇ ਦੀ ਡਿਵੈਲਪਮੈਂਟ ਹੋਏਗੀ, ਰੂਪਰੇਖਾ ਕਿ ਪੰਜਾਬ ਦੇ ਵਿੱਚ ਕਿਸ ਤਰੀਕੇ ਦੀ ਹੋਏਗੀ, ਆਮ ਆਦਮੀ ਪਾਰਟੀ ਕਿਸ ਤਰੀਕੇ ਦਾ ਕੰਮ ਕਰਨ ਜਾ ਰਹੀ ਹੈ। ਇਸ ਤੋਂ ਇਲਾਵਾ ਸਿਹਤ, ਸਿੱਖਿਆ ਤੇ ਇਹ ਦੋ ਜਿਹੜੇ ਪ੍ਰੋਵੀਜ਼ਨ ਹੈਗੇ ਆ, ਇਹਨਾਂ ਦੇ ਉੱਤੇ ਆਮ ਆਦਮੀ ਪਾਰਟੀ ਦਾ ਫੋਕਸ ਵੀ ਹੈਗਾ।
ਹੂੰ
ਤਾਂ ਸਿਹਤ ਨੂੰ ਲੈ ਕੇ ਜਾਂ ਸਿੱਖਿਆ ਨੂੰ ਲੈ ਕੇ ਅੱਗੇ ਬਜਟ ਦੇ ਵਿੱਚ ਕੀ ਪ੍ਰੋਵੀਜ਼ਨ ਰੱਖਿਆ ਜਾਂਦਾ, ਇਸ ਦੇ ਉੱਤੇ ਵੀ ਇੱਕ ਵੱਡੀਆਂ ਨਿਗਾਹਾਂ ਜਿਹੜੀਆਂ ਪੰਜਾਬ ਦੇ ਲੋਕਾਂ ਦੀਆਂ ਟਿਕੀਆਂ ਹੋਈਆਂ, ਆਪੋਜੀਸ਼ਨ ਦੀਆਂ ਵੀ ਟਿਕੀਆਂ ਹੋਈਆਂ।
ਬਿਲਕੁਲ ਬਿਲਕੁਲ ਹੂੰ
ਦਾ ਬਜਟ ਜਿਹੜਾ ਹੈਗਾ ਅੱਜ ਦਾ ਕਾਫੀ ਅਹਿਮ ਰਹਿਣ ਵਾਲਾ।
ਠੀਕ ਹੈ ਰਵਿੰਦਰ, ਠੀਕ ਹੈ, ਸ਼ੁਕਰੀਆ ਜਾਣਕਾਰੀ ਦੇਣ ਦੇ ਲਈ। ਸੋ ਅੱਜ ਪੰਜਾਬ ਵਿਧਾਨ ਸਭਾ ਦਾ ਸਾਲਾਨਾ ਬਜਟ ਪੇਸ਼ ਹੋਏਗਾ, ਵਿੱਤ ਮੰਤਰੀ ਹਰਪਾਲ ਚੀਮਾ ਬਜਟ ਪੇਸ਼ ਕਰਨਗੇ। ਬਜਟ ਦੇ ਵਿੱਚ ਕੀ ਕੁਝ ਅਹਿਮ ਹੋਏਗਾ, ਬਜਟ ਦੇ ਵਿੱਚ ਲੋਕਾਂ ਲਈ ਕੀ ਕੁਝ ਨਿਕਲੇਗਾ, ਇਹ ਵੇਖਣਾ ਬੇਹੱਦ ਅਹਿਮ ਹੋਏਗਾ। ਸਰਕਾਰ ਦੇ ਵੱਲੋਂ ਸਿੱਖਿਆ, ਸਿਹਤ ਜਾਂ ਫਿਰ ਸਾਡੀ ਸੁਰੱਖਿਆ ਨੂੰ ਲੈ ਕੇ ਕੀ ਕੁਝ ਬਜਟ ਰੱਖਿਆ ਜਾਂਦਾ ਹੈ, ਇਸ ਤੇ ਸਭ ਦੀ ਨਿਗਾਹ ਬਣੀ ਰਹੇਗੀ। ਤਾਂ ਉੱਥੇ ਹੀ ਦੂਜੇ ਪਾਸੇ ਸਦਨ ਦੇ ਸੈਸ਼ਨ ਦੇ ਹੰਗਾਮੇਦਾਰ ਰਹਿਣ ਦੇ ਆਸਾਰ ਵੀ ਪੂਰੇ ਪੂਰੇ ਨੇ।